ਅਮਰ ਸ਼ਿਕਾਉਣ ਵਾਲਾ ਤੈਨੂੰ ਮਾੜਾ ਲੱਗਦਾ ਕਿਸਾਨੀ ਗੱਲ ਕਰਨ ਵਾਲਾ ਤੈਨੂੰ ਮਾੜਾ ਲੱਗਦਾ ਚੰਗਾ ਪੱਤਰਕਾਰ ਤੈਨੂੰ ਮਾੜਾ ਲੱਗਦਾ ਸੱਚ ਬੋਲਣ ਵਾਲੇ ਨੂੰ ਘਰੋਂ ਚੁਕਾਉ ਤੂੰ ਦਿੰਦਾ ਤੇ ਤੂੰ ਕਿਸੇ ਦੀ ਧੀ ਭੈਣ ਵੀ ਨਹੀਂ ਛੱਡੀ ਤੇ ਤੈਨੂੰ ਕਿੱਕ ਲਈ ਕਲੀਰ ਕਿਸੇ ਨੂੰ ਮਿੱਤਰੋ ਕਿ ਤੈਨੂੰ ਅਤਰੋ ਕਿ ਤੈਨੂੰ ਚਤਰੋ ਤੈਨੂੰ ਜੋ ਕੋਈ ਕਹਿੰਦਾ ਘਰੋਂ ਚੁਕਾ ਦਿੰਦਾ ਇਹ ਫੋਟੋ ਕੋਈ ਜੁੱਤਰ ਤਾਂ ਮੈਂ ਤਾਂ ਗੋਡੇਰਾਂ ਕਾਂ ਜੈਂਟੂਰੀਆਂ ਬਦਲ ਦਿੰਦਾ ਆ ਲੈ ਬਦਲ ਲੈ ਜਨੂੰ ਬਦਲ ਤਿਆਂ ਤੂੰ ਛੱਡ ਜਾਂਦਾ ਲੋਕੀ ਵੀ ਆਉਂਦੇ ਇਹ ਤਾਂ ਆਪਣੇ ਅਰਗਾਂ ਲੈ ਲੋ ਸਵਾਲ ਇਹੀ ਇੱਕ ਯੂਨੀਅਨ ਵਾਲੇ ਸਭ ਤੋਂ ਪਹਿਲਾਂ ਮੂਹਰੇ ਸੁੱਟ ਬਰਾਲ ਤੇ ਪਹਾੜੀ ਰਾਜਾਂ ਵਾਲਿਆ ਸਿੰਘ ਤੈਨੂੰ ਤਾਂ ਕਹੀ ਨਹੀਂ ਜਾ ਸਕਦਾ ਥੋੜੇ ਦਿਨ ਹੋਏਗੇ ਪਹਿਲਾਂ ਜਵਾਨ ਕੁੱਟਿਆ ਤੇ ਹੁਣ ਕਿਸਾਨ ਕੋੜਤਾ ਲੈ ਕਰ ਲਿਕੇ ਨੱਕ ਚ ਬਿਖਾਦੀ ਦੇਜੋ ਜੈਕਸਨ ਜਿੱਥੇ ਫੌਜ ਨਹੀਂ ਪਾਚੀ ਉੱਥੇ ਕਿਸਾਨਾਂ ਨੂੰ ਕੀ ਇੰਤ ਅੰਦੋਲਨ ਪਤਾ ਤੇਰੋਂ ਤਾਂ ਚੰਨੀ ਚੰਗਾ ਸੀ ਜਦੋਂ ਮੋਦੀ ਨੂੰ ਘਰਾਓ ਕੀਤਾ ਉਹਨੇ ਕਿਸਾਨਾਂ ਦੇ ਹੱਕ ਤੇ ਟੱਕ ਠੋਕ ਕੇ ਖੜਿਆ ਤੂੰ ਹੁੰਦਾ ਤੂੰ ਤਾਂ ਪਰਚੇ ਕਰਾ ਕੇ ਮਾਰਦੇ ਨੇ ਸੀ ਕੱਲ ਜੋ ਭਵੰਤਮਾਨ ਸਰਕਾਰ ਨੇ ਕੀਤਾ ਤੇ ਭਵੰਤਮਾਨ ਨੇ ਕੀਤਾ ਉਹ ਤੁਸੀਂ ਇਹ ਦੇਖ ਲਓ ਵੀ ਇਤਿਹਾਸ ਚ ਕਿਤੇ ਨਹੀਂ ਹੋਇਆ ਇਤਿਹਾਸ ਦੇ ਵਿੱਚ ਇੱਕ ਹੀ ਘਟਨਾ ਮਿਲਦੀ ਆ ਕੱਲੀ ਜਿਹੜੀ ਗੁਰੂ ਸਾਹਿਬ ਵੇਲੇ ਪਹਾੜੀ ਰਾਜਿਆਂ ਤੇ ਮੁਗਲਾਂ ਨੇ ਕੀਤੀ ਸੀ ਜਿਹੜਿਆਂ ਸੌਹਾ ਖਾ ਕੇ ਕਿਲਾ ਛੜਾ ਛੜਾ ਜੋ ਛੱਡਿਆ ਕਿਲਾ ਤੇ ਉਸ ਤੋਂ ਬਾਅਦ ਹਮਲਾ ਕੀਤਾ ਤੇ ਉਹੀ ਕੰਮ ਇਹਨੇ ਕੀਤਾ ਇਹਨੇ ਪਹਿਲਾਂ ਉਹਨਾਂ ਨੂੰ ਸੱਦਿਆ ਸੱਦਾ ਦੇ ਕੇ ਮੀਟਿੰਗ 'ਚ ਅੱਧ ਵਿਚ ਜਾ ਕੇ ਫਿਰ ਦੁਬਾਰਾ ਵਿਸ਼ਵਾਸ ਘਾਤ ਕੀਤਾ ਜਿਹੜਾ ਭਗਵੰਤ ਮਾਨ ਹੈ ਸਿੰਘ ਕਹਿੰਦਾ ਜੀ ਕਰਦਾ ਇਹਦੀ ਕੋਈ ਕੰਮ ਹੀ ਅਗਲੇ ਮੁਗਲਾਂ ਵਾਲੇ ਆ ਤੇ ਪਹਾੜੀ ਰਾਜਿਆਂ ਵਾਲੇ ਆ ਸਿੰਘ ਤੈਨੂੰ ਤਾਂ ਕਹੀ ਨਹੀਂ ਜਾ ਸਕਦਾ ਤੋ ਨਹੀਂ ਤਾਂ ਜਿੰਨੇ ਇਤਿਹਾਸ ਚ ਜੰਗਾਂ ਜੁੱਧਾਂ ਹੋਈਆਂ ਜਦੋਂ ਕਿਤੇ ਆਪਸ ਵਿੱਚ ਇੱਕ ਦੂਜੇ ਨਾਲ ਉਸ ਬਾਰੇ ਕੋਈ ਗੱਲ ਕਰਨੀ ਹੁੰਦੀ ਸੀ ਉਦੋਂ ਉਹਨਾਂ ਚਿਰ ਹਮਲਾ ਨਹੀਂ ਕਰਦੇ ਸੀ ਜਿੰਨਾ ਚਿਰ ਉਹ ਆਪਦੀ ਸ਼ੌਨੀ ਤੱਕ ਪਹੁੰਚ ਨਹੀਂ ਜਾਂਦੇ ਸੀ। ਤੋ ਇਹ ਦੇਖ ਲਓ ਨਵਾਂ ਬਦਲਾ ਇਹਨਾਂ ਦਾ। ਦੂਜੀ ਗੱਲ ਇਹ ਹੈ ਕਿ ਜਿੱਲੀ ਗਏ ਤੇਰੇ ਉਹ ਤਾਂ ਭਾਜਪਾ ਵਾਲੇ ਚੰਗੇ ਸੀਗੇ। ਉਹਨਾਂ ਨੂੰ ਵੀ ਚੰਗਾ ਕਹਾਤਾ। ਦਾ ਤਾਂ ਉਹਨਾਂ ਨੇ ਦਿੱਲੀ ਗਏ ਇਹੋ ਜਿਹਾ ਕੁਝ ਕੀਤਾ। ਨਾ ਹਰਿਆਣੇ 'ਚੋਂ ਲੰਘਦੇ ਨੇ ਇਹੋ ਜਿਹਾ ਕੁਝ ਹੋਇਆ। ਤੂੰ ਪੰਜਾਬ ਵਾਲਿਆਂ ਨੇ ਪੰਜਾਬ 'ਚ ਹੀ ਬੈਠੇ ਸੀਗੇ ਤੇ ਪੰਜਾਬ 'ਚ ਹੀ ਆ ਕੁਝ ਕਰਾ ਸਕਦੇ। ਤੈਨੂੰ ਬਹਾਨਾ ਪੜਿਆ ਵੀ ਕੇਜਰੀਵਾਲ ਆਇਆ ਲੁਧਿਆਣੇ ਜੀ ਬਹੁਤ ਘਾਟਾ ਪੈ ਗਿਆ ਉਹਨਾਂ ਨੂੰ ਕਾਰੋਬਾਰੀਆਂ ਨੂੰ ਤੈਨੂੰ ਕਾਰੋਬਾਰੀਆਂ ਦਾ ਤਾਂ ਫਿਕਰ ਹੋ ਗਿਆ ਤੇ ਉਹੀ ਰੂਟ ਆ ਨਾ ਜਿਹੜਾ ਸਿੰਘੂ ਬਾਰਡਰ ਨੂੰ ਜਾਂਦਾ ਹੈ ਤੇ ਉਦੋਂ ਜੋ ਦਿੱਲੀ ਬੈਠੇ ਸੀ ਉਦੋਂ ਕਾਰੋਬਾਰੀ ਉਹਨਾਂ ਘਾਟਾ ਨਹੀਂ ਸੀ ਉਦੋਂ ਉਹਨਾਂ ਨੇ ਸਰਕਾਰ ਨੂੰ ਦੀਦਾ ਨਹੀਂ ਸੀਗਾ ਸੈਂਟਰ ਨੂੰ ਦੀਦਾ ਨਹੀਂ ਸੀ ਤੈਨੂੰ ਜਿਆਦਾ ਫਿਕਰ ਹੋ ਗਿਆ ਅਸਲ ਦੇ ਵਿੱਚ ਕੇਜਰੀਵਾਲ ਕੀ ਹੈ ਕੇਜਰੀਵਾਲ ਬਣ ਕੇ ਆਈ ਹੱਕ ਟੋਕਾ ਤੂੰ ਨਹੀਂ ਦਿੱਲੀ ਦਾ ਹੀ ਬਣਿਆ ਵੇ ਇਹ ਬਣ ਕੇ ਆਇਆ ਸੀ ਇਹਦੇ ਜਿਹੜੇ ਕੇਸ ਐ ਨੂੰ ਦਿਨ ਲੱਗੇ ਸੀ ਅੰਦਰ ਸਾਰਾ ਦੇਣਾ ਉਹਨਾਂ ਨੇ ਤੁਸੀਂ ਇਹ ਕਰਕੇ ਸਮਝਾਉਂਦਾ ਆਪਦਾ ਠੀਕ ਹੈ ਤੇ ਤੁਸੀਂ ਪੜਿਆ ਬਾਨਾ ਕਾਰੋਬਾਰੀਆਂ ਦਾ ਤੇ ਇੱਕ ਦਿੱਲੀ ਤੇਨੂੰ ਕੇਜਰੀ ਵਾਲ ਨੇ ਤਾਂ ਇੰਨੇ ਲਾਲੀਪਾਪ ਦਿੱਤਾ ਵੀ ਤੈਨੂੰ ਮੁੱਖ ਮੰਤਰੀ ਬਣਾਵਾਂਗੇ ਗਾਂ ਨੂੰ ਤੇ ਬਸ ਤੂੰ ਜਰੋਂ ਮਰਜ਼ੀ ਕਰਾ ਲੈ ਤੂੰ ਤਾਂ ਲਾਲਚ ਕੇਜਰੀ ਵਾਲਾ ਤਾਂ ਇਹਨੂੰ ਸਿੱਧਾ ਕਰ ਗਿਆ ਪਰ ਤੂੰ ਇੱਕ ਗੱਲ ਮੂਰਖ ਆਦਮੀ ਹੁੰਦੇ ਜਿਹੜੇ ਤੂੰ ਇੱਕ ਗੱਲ ਭੁੱਲ ਗਿਆ ਮੁੱਖ ਮੰਤਰੀ ਤੈਨੂੰ ਕੇਜਰੀ ਵਾਲ ਨੇ ਨਹੀਂ ਬਣਾਉਣਾ ਲੋਕਾਂ ਨੇ ਬਣਾਉਣਾ ਉਹ ਆਂਗਾ ਹੁੰਦਾ ਸੀ ਮੈਂ ਜੀ 20 ਫੁੱਟ ਕੋਹੇ ਜੁੱਤਰ ਤਾਂ ਮੈਂ ਤਾਂ ਸੋਡੇ ਵਰਗਾ ਜੈਂਟੂਰੀਆਂ ਬਦਲ ਦਿੰਨਾ ਆ ਲੈ ਬਦਲ ਲੈ ਜੈਂਟੂਰੀ ਬਦਲ ਤਿਆਂ ਤੂੰ ਸਾੜੀਆਂ ਜੈਂਟੂਰੀ ਲੋਕੀ ਵੀ ਆਉਂਦੇ ਇਹ ਤਾਂ ਆਪਣੇ ਵਰਗਾ ਲੈ ਲੋ ਸਵਾਦ ਇਹੀ ਇੱਕ ਯੂਨੀਅਨ ਵਾਲੇ ਸਭ ਤੋਂ ਪਹਿਲਾਂ ਮੂਰੇ ਸੀ ਬਦਲਾ ਲਿਆ ਹੁਣ ਤੋਂ ਕਰ ਲਓ ਬਦਲਾ ਲਾਲਬਾਂਦਰ ਸ਼ਾਸਤਰੀ ਨਾਰਾ ਦਿੰਦਾ ਹੈ ਜੈ ਜਵਾਨ ਕਹਿ ਜਾ ਜੈ ਕਿਸਾਨ ਛੋੜੇ ਦਾ ਨੁਕਾ ਹੋਏਗੇ ਪਹਿਲਾਂ ਜਵਾਨ ਕੁੱਟਿਆ ਤੇ ਹੁਣ ਕਿਸਾਨ ਕੋੜਤਾ ਲੈ ਕਰ ਲੀ ਤੇ ਨਾ ਕਾਤੀ ਦਿਖਾਤੀ ਜੈ ਜਵਾਨ ਜੈ ਕਿਸਾਨ ਜਿੱਥੇ ਫੌਜ ਨਹੀਂ ਬਚੀ ਉੱਥੇ ਕਿਸਾਨਾਂ ਨੂੰ ਕੀ ਇੰਤਜ਼ਾਮ ਇਨਸਾਫ ਮਿਲਣਾ ਇਹ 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 ਬਣਿਆ ਵਾ ਦਿੱਲੀ ਦਾ ਖਾਸ ਤੇਰਾ ਨਾ ਚੰਨੀ ਚੰਗਾ ਸੀ ਜਦੋਂ ਮੋਦੀ ਨੂੰ ਘਰਾਓ ਕੀਤਾ ਉਹਨੇ ਕਿਸਾਨਾਂ ਦੇ ਹੱਕ ਚ ਠੱਕ ਠੋਕ ਕੇ ਖੜਿਆ ਤੂੰ ਉਹਨਾਂ ਦਾ ਉਹਦਾ ਪਰਚੇ ਕਰਾ ਕੇ ਮਾਰਦੇ ਨੇ ਸੀਗੇ ਸਥਾਪਤ ਲੋਕੀ ਤੈਨੂੰ ਸਮਝ ਨਹੀਂ ਪਾਇਆ ਤੂੰ ਸਭ ਤੋਂ ਪਹਿਲਾਂ ਇਹਨੇ ਟਵੀਟ ਕੀਤਾ ਸੀਗਾ ਵੀ ਸਾਡੇ ਪ੍ਰਧਾਨ ਮੰਤਰੀ ਦਾ ਜਿਹਨੇ ਘਰਾਓ ਕੀਤਾ ਬਹੁਤ ਨਿੰਦਨਯੋਗ ਰ ਅ ਸਾਡੇ ਲੋਕੀ ਜੀ ਇਹ ਤਾਂ ਏਜੰਡੋਰੀਆਂ ਬਦਲਦਾ ਸਾਡੇ ਅਰਕ ਲੈ ਲੋ ਸਵਾਦ ਹੁਣ ਅਸੀਂ ਪਰਖ ਹੈ ਕਮਲੀ ਅਸੀਂ ਅਸੀਂ ਇਹਦੀ ਭੁੱਲ ਜਾਨੇ ਆਹੀ ਸਾਡੇ ਲੋਕੀ 2 ਘੰਟੇ ਬਿਜਲੀ ਵੱਧ ਦੇਤੀ ਤੇ ਭਵੰਤਮਨ ਚੰਗਾ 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 ਇਹ ਵੀ ਆ ਕਹਿੰਦੇ ਖਾ ਲੂਗਾ ਮੈਂ ਲੋਕਾਂ ਅਸੀਂ ਭੋਲੇ ਜਾਨੇ ਅਸਲ ਚ ਪਰ ਕੇ ਭਵੰਤਮਨ ਸਿਆਂ ਦਿੱਲੀ ਦਾ ਲੋਕਾਂ ਨੇ ਕੇ ਜਿਹੜੀ ਬਾਦ ਨੂੰ ਲਾੜਿਆਂ ਨੂੰ ਦਿਖਾਤਾ ਝੰਡਾ ਤੇ ਤੈਨੂੰ ਵਹਿਮ ਹੈ ਵੀ ਉਹ ਆਰ ਗਿਆ ਮੈਂ ਨਹੀਂ ਹਾਰਦਾ ਇਹ ਵੱਤੇ ਵੱਡੇ ਹੰਕਾਰ ਆਂ ਹੀ ਹੋਇਆ ਵੱਡੇ ਵੱਡੇ ਰਾਜਾ ਨੂੰ ਹੰਕਾਰ ਹੋਇਆ ਫਾਨਾ ਮਾਰਿਆਗਾ ਮੈਂ ਨਹੀਂ ਮਾਰ ਖਾਂਦਾ ਤੋਂ ਇਹ ਵੱਡੇ ਵੱਡੇ ਰਾਜੇ ਆਏ ਵਾਰੇ ਗਏ ਤੇ ਤੇਰਾ ਵੀ ਹੈ ਹੀ ਅਸ਼ਰ ਹੋਣਾ ਜਿਹੜਾ ਤਰਾ ਹੰਕਾਰ ਬੋਲਦਾ ਅਮਰ ਅ ਛਕਾਉਣ ਵਾਲਾ ਤੈਨੂੰ ਮਾੜਾ ਲੱਗਦਾ ਕਿਸਾਨੀ ਗੱਲ ਕਰਨ ਵਾਲਾ ਤੈਨੂੰ ਮਾੜਾ ਲੱਗਦਾ ਚੰਗਾ ਪੱਤਰਕਾਰ ਤੈਨੂੰ ਮਾੜਾ ਲੱਗਦਾ ਸੱਚ ਬੋਲਣ ਵਾਲੇ ਨੂੰ ਘਰੋਂ ਚਕਾਉ ਤੋ ਦਿੰਦਾ ਤੇ ਤੂੰ ਕਿਸੇ ਦੀ ਧੀ ਭੈਣ ਵੀ ਨਹੀਂ ਛੱਡੀ ਤੇ ਤੈਨੂੰ ਕਿੱਕ ਲਈ ਕਲੀਰ ਕਿਸੇ ਨੂੰ ਮਿੱਤਰੋ ਕਿ ਤੈਨੂੰ ਅਤਰੋ ਕਿ ਤੈਨੂੰ ਚਤਰੋ ਤੈਨੂੰ ਜੋ ਕੋ ਕਹਿੰਦਾ ਘਰੋਂ ਚਕਾ ਦਿੰਦਾ ਪਰ ਤੈਨੂੰ ਤਾਂ ਇਹ ਹੀ ਹੈ ਵੀ ਸ਼ਰਾਬ ਦੇ ਠੇਕੇ ਖੋਲਣ ਸ਼ਰਾਬ ਪੈ ਗਲਾਈ ਜੋ ਸਹੀ ਰੰਗਲਾ ਪਿਆ ਓਕੇ ਉਹ ਜਾ ਤੂੰ ਆਪ ਓਹ ਜਾਂ ਤੂੰ ਫਰਦੂਦ ਕੀਤੀ ਹੈ ਉਹ ਸਾਡੀ ਪੁਲਿਸ ਐਸਐਸਪੀ ਸਾਹਿਬ ਨ ਅਫਤਾਨਾ ਦਾ ਨਾਮ ਲੱਗਿਆ ਉਹ ਜਦੋਂ ਮਾੜੇ ਮੋੜੇ ਨਾਲ ਦੀ ਤੇ ਸ਼ਰਮ ਰੱਖ ਲਈਦੀ ਹੁੰਦੀ ਹੈ ਬਿਆਨ ਦੇਖੋ ਕਿੱਡਾ ਆ ਕੇ ਹੋ ਜਾਂਦਾ ਤੁਸੀਂ ਦੇਖੋਗੇ ਵੀ ਇੱਥੇ ਅਸੀਂ ਰਾਤ ਨੂੰ ਸਾਰਾ ਸਾਫ਼ ਕਰਦਾਂ ਇੱਥੇ ਕੁਝ ਹੈ ਹੀ ਨਹੀਂ ਸੀ ਐਡਾ ਹੰਕਾਰ ਕਰਦਾ ਜੀ 100 ਸਾਲ ਪਹਿਲਾਂ ਤੁਸੀਂ ਨਹੀਂ ਸੀ 50 60 ਸਾਲ ਪਹਿਲਾਂ ਨਹੀਂ ਹੋਣੇ 100 ਸਾਲ ਬਾਅਦ ਫੇਰ ਨਹੀਂ ਕੋਈ ਇੱਥੇ ਹੋਣਾ ਉਸ ਦਾ 400 ਸਾਲ ਪਹਿਲ ਬਾਅਦ ਇਹ ਪਹਿਲਾਂ 400 ਸਾਲ ਬਾਅਦ ਇਹ ਸ਼ਹਿਰ ਹੀ ਨਾ ਹੋਵੇ ਇੱਥੇ ਇਤਿਹਾਸ ਇੱਥੇ ਹਜ਼ਾਰਾਂ ਅਰਬਾਂ ਖਰਮਾਂ ਲੋਕ ਆਏ ਗਏ ਸ਼ਹਿਰ ਆਏ ਸ਼ਹਿਰ ਖਤਮ ਹੋ ਗਏ ਦੇਸ਼ ਆਏ ਦੇਸ਼ ਬਣੇ ਟੁੱਟੇ ਕਾਲਾ ਹੰਕਾਰ ਹੈ ਇੱਥੇ ਆਏ ਤੁਸੀਂ ਬਿਆਨ ਤੁਸੀਂ ਦੇਖ ਤਾ ਲੋ ਕਿਸਾਨ ਹੀ ਬੈਠਿਆ ਤੁਸੀਂ ਕਿਸਾਨਾਂ ਤੇ ਉਹੋ ਜਿਹੇ ਜਿਹੜੀ ਪੁਲਸ ਆ ਜੇ ਭਾਈ ਪੁਲਸ ਨੂੰ ਘਾਟ ਆ ਜਾਂ ਸਰਕਾਰ ਨੂੰ ਘਾਟ ਆ ਸੀ ਸਿਲੰਡਰ ਏਸੀ ਘਰੋਂ ਕਰਦਾ ਚੱਕ ਕੇ ਇਹਨਾਂ ਨੂੰ ਦੇ ਆਉਨੇ ਆ ਇੱਕ ਪੁਲਸ ਵਾਲਾ ਦਾ ਸਿਲੰਡਰ ਚੱਕ ਕੇ ਕਹੀ ਜਾਂਦਾ ਕਹਿੰਦਾ ਚੰਗਾ ਉੱਥੇ ਥਾਣੇ ਕੰਮ ਆਊਗਾ ਉਹ ਕਿਹਦਾ ਚੱਕੀ ਜਾਂਦੇ ਆ ਯਾਰ ਤੁਸੀਂ ਉਹ ਤੁਹਾਡੇ ਆਪ ਦੇ ਭੈਣ ਭਰਾ ਆਪ ਦੇ ਕਿਸਾਨ ਆਪ ਦੇ ਚਾਚੇ ਦਾ ਇਹ ਤਾਂ ਸਾਨੂੰ ਉੱਥੇ ਬੈਠਿਆਂ ਤੋਂ ਲਾਂ ਚ ਚੋਰੀ ਚੋਰ ਕਰਦੇ ਆ ਦੇਖਿਆ ਹੁੰਦਾ ਪੁਲਸ ਵੀ ਇੱਥੇ ਉਹ ਜਿਹੇ ਹਾਲ ਆ ਲੈ ਇੱਥੇ ਕੀ ਪੰਜਾਬ ਦਾ ਸੁਧਾਰ ਹੋਣ ਲੱਗਿਆ ਇਨਕਾਉਂਟਰ ਕਰੀ ਜਾਓ ਸੱਚ ਬੋਲ ਅੰਦਰ ਤੋਂ ਨਹੀਂ ਜਾਓ ਬਸ ਇਹੀ ਤੁਹਾਡਾ ਹਾਲ ਹੈ ਇਹੀ ਸਰਕਾਰ ਆ ਗੁੰਗੇ ਬੋਲੇ ਸਾਰੇ ਇਕੱਠੇ ਹੋਏ ਆ ਸੰਤਾਂ ਉਹਦੀ ਪਾੜਿਆ ਪੋਸਟਰ ਸਰਕਾਰ ਉਹਨਾਂ ਦੀ ਪਾਲਸ ਉਹਨਾਂ ਦੇ ਉਹਨਾਂ ਦੇ ਨਾਲ ਤੇ ਸਾਡੀ ਸਰਕਾਰ ਸਾਡੇ ਬੰਦੇ ਸਾਰੇ ਸੁੱਤੇ ਪਏ ਮੂਜ਼ੀ ਸੰਤਾਂ ਨੂੰ ਮੰਨਦੇ ਆ ਉਹਦੇ ਮੰਨਦੇ ਆ ਕਿ ਨਹੀਂ ਉਹ ਵੀ ਤੁਸੀਂ ਉੱਤੋਂ ਉੱਤੋਂ ਹੀ ਕਰੀ ਜਾਂਦੇ ਸੋ ਇਹ ਸਾਡਾ ਹਾਲਾਤ ਨੇ ਸਾਰੇ ਐਮਪੀ ਸੁੱਤੇ ਪਏ ਐ ਸਭ ਬਿਆਨ ਦੇਤਾ ਅਖਬਾਰ ਜੀਤਵਾਰ ਤੇ ਜੀ ਬਹੁਤ ਮਾੜਾ ਹੋਇਆ ਬਹੁਤ ਮਾੜਾ ਕੱਲਾ ਸਰਜੀ ਸਿੰਘ ਖਾਲਸਾ ਜਿਹੜਾ ਮਹਾਲੀ ਗਿਆ ਮਪੈਰਵਾਹੀ ਦਾ ਕੀਤਾ ਬਾਕੀ ਤਾਂ ਸਾਰੇ ਉਹ ਇਹੋ ਐਸੇ ਵੈਸੇ ਹੀ ਆ। ਤੋਂ ਸਾਡੇ ਲੋਕਾਂ ਨੂੰ ਆ ਭਾਈ ਏਕਾ ਰੱਖੋ ਏਕੇ ਵਿੱਚ ਬਰਕਤ ਹੈ ਨਹੀਂ ਤਾਂ ਇਹ ਫੈਕਟਰੀਆਂ ਜਿਹੜਾ ਕੁਝ ਇਹਨਾਂ ਨੇ ਕਰਨਾ ਆ ਤੁਹਾਡੇ ਜ਼ਮੀਨਾਂ ਦਾ ਖਾ ਕੇ ਰੋੜ ਠੀਕ ਆ ਜਿਹੜੀਆਂ ਕੌਂਤਰਾਆਂੀਆਂ ਰਹਿ ਗਈਆਂ ਇਹ ਵੀ ਨਿਬੜ ਜਾਣਗੇ ਜੇ ਸਾਡੇ ਆਈ ਹਲਾਤ ਆ ਪਰ ਅਸੀਂ ਪਾਰਟੀ ਨੂੰ ਕਹਾਂਗੇ ਇਸ ਤਾਂ ਪਾਰਟੀ ਨਾਲ ਸਾਡੇ ਬੰਦੇ ਕਹਿੰਦੇ ਅਸੀਂ ਤਾਂ ਪਾਰਟੀ ਦੇ ਨਾਲ ਆ ਜੀ ਇਹ ਭਵੰਤਮਾਨ ਪਹਿਲਾਂ ਵੀ ਸਾਨੂੰ ਲੋਕਾਂ ਦੇ ਹੁੰਦੇ ਸੀ ਕਹਿੰਦੇ ਸੀ ਭਾਈ ਨਹੀਂ ਚੰਗਾ ਇਹ ਇਹ ਨਹੀਂ ਚੰਗਾ ਇਹ ਇਹਦੇ ਵਿੱਚ ਸੀ ਛੋਟੇ ਪੌੜਾ ਵਰਗੇ ਪੂਲ ਕਾ ਸਾਹ ਵਰਗੇ ਗਾਂਧੀ ਵਰਗੇ ਬੰਦੇ ਬਹੁਤ ਚੰਗੇ ਬੰਦੇ ਸੀਗੇ ਇੱਕ ਕੱਢ ਭਾਰੇ ਕਢਾਤੇ ਚੰਗੇ ਬੰਦੇ ਇਹਨਾਂ ਦੇ ਕਿੱਥੇ ਰਹਿੰਦ ਨੇ ਸੋ ਇਹ ਹਜੇ ਵੀ ਸੰਭਲ ਜਾਓ ਇਹਨਾਂ ਨੂੰ ਤੁਸੀਂ ਸ਼ੀਸ਼ਾ ਦਿਖਾਓ ਆਪ ਦੀ ਸੋਚ ਬੁੱਧੀ ਅੱਗੇ ਰੱਖ ਕੇ ਰੱਖੋ ਤੇ ਨਹੀਂ ਤਾਂ ਇਹ ਨਾ ਹੋਵੇ ਵੀ ਹੌਲੀ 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 ਸਾਰਾ ਕੁਛ ਤਾਂ ਬਾਹਰ ਵੀ ਸੰਚਲਨ ਹੋ ਜਾਵੇ ਕੀ ਤੁਸੀਂ ਉੱਥੇ ਹਾਲਾਤ ਕੀਤੇ ਆ ਤੁਸੀਂ ਐਡਾ ਐਡਾ ਜ਼ੁਲਮ ਹੁੰਦਾ ਆਪ ਦੀ ਕਿਸਾਨੀ ਦੇ ਹੱਕ ਜਿਹੜੇ ਬੰਦੇ ਮੰਗਦੇ ਆ ਤੇ ਸਰਕਾਰ ਬੀਜੇਪੀ ਮੰਗ ਸੈਂਟਰ ਤੋਂ ਔਖਾ ਤੋਂ ਵੀ ਜਾਂਦਾ ਯਾਰ ਆਏ ਮੈਂ ਆਦਾ ਜੀ ਕਿਸਾਨ ਦਾ ਪੁੱਤ ਐ ਇਹੋ ਜਿਹਾ ਪੁੱਤ ਹੁੰਦਾ ਐ